ਅਸਲਾਮ ਵਾਲੇਕੁਮ। ਪਿਛਲੀ ਵੀਡੀਓ 'ਚ ਅਸੀਂ ਡਿਸਕਸ ਕੀਤਾ ਸੀਗਾ ਕਿ Khalistan ਦੀ ਜਿਹੜੀ ਤਹਿਰੀਕ ਆ ਨਾ, ਉਹ ਚੜ੍ਹਦੇ ਪੰਜਾਬ ਦਾ ਅਤੇ ਇੰਡੀਆ ਦਾ ਅੰਦਰੂਨੀ ਮਸਲਾ, ਸਾਡਾ ਉਹਦੇ ਨਾਲ ਕੁਛ ਲੈਣਾ ਦੇਣਾ ਨਹੀਂ ਹੈਗਾ ਅਤੇ ਸਾਨੂੰ ਆਪਣੇ ਪੰਜਾਬ 'ਤੇ ਫੋਕਸ ਕਰਨਾ ਚਾਹੀਦਾ। ਇੱਥੇ ਜਿਹੜੇ ਜਿਹੜੇ ਮਸਾਇਲ ਆ ਨਾ, ਉਹਨਾਂ ਨੂੰ ਐਡਰੈਸ ਕਰਨਾ ਚਾਹੀਦਾ, ਉਹਨਾਂ ਨੂੰ ਹੱਲ ਕਰਨਾ ਚਾਹੀਦਾ, ਇੱਥੇ ਜਿਹੜੇ ਪੰਜਾਬ ਦੇ ਮਸਾਇਲ ਆ। ਤੁਸੀਂ ਜਿਹੜੇ ਇੱਥੇ ਦੇ ਪੰਜਾਬੀ ਇਨਫਲੂਐਂਸਰ ਆ ਜਾਂ ਜਿੰਨੇ ਵੀ ਕਰਤਾ ਧਰਤਾ ਵਾ ਪੰਜਾਬੀ ਦੇ ਜਿਹੜੇ ਮੋਹਰੀ ਆ, ਉਹ ਮੈਨੂੰ ਦੱਸਣ ਕਿ ਇਹਨਾਂ ਨੇ ਪੰਜਾਬੀ ਵਾਸਤੇ ਕੀ ਕੁਛ ਕੀਤਾ। ਪੰਜਾਬੀ ਸਕੂਲਾਂ 'ਚ ਨਾਫਜ਼ ਕਰਵਾ ਲਈ ਤੁਸੀਂ? ਜਿਹੜੀ ਮੇਨ, ਜਿਹੜਾ ਸਭ ਤੋਂ ਜਿਹੜੀ ਅਹਿਮ ਚੀਜ਼ ਆ, ਉਹ ਤਾਂ ਇਹ ਆ ਨਾ ਕਿ ਸਾਡੀ ਮਾਂ ਮਾਂ ਬੋਲੀ ਜਿਹੜੀ ਆ, ਉਹ ਪੜ੍ਹਾਈ ਨਹੀਂ ਜਾ ਰਹੀ ਸਾਨੂੰ ਸਕੂਲਾਂ 'ਚ। ਮੈਂ ਆਪਣੇ ਪੂਰੇ ਤਾਲੀਮੀ ਕੈਰੀਅਰ 'ਚ ਸੋਲਾਂ ਸਾਲ ਜਿਹੜਾ ਇਬਤਦਾਈ ਸੀ, ਉਹ 'ਚ ਪੰਜਾਬੀ ਪੜ੍ਹੀ ਨਹੀਂ ਅਸੀਂ। ਅਸੀਂ ਅਕਸਰੀਅਤ ਹਾਂ, ਬਾਰਾਂ ਕਰੋੜ 'ਚ ਅਸੀਂ ਤਕਰੀਬਨ ਬਾਰਾਂ ਕਰੋੜ ਤੋਂ ਜ਼ਿਆਦਾ ਵਾ ਆਬਾਦੀ ਪੰਜਾਬ ਦੀ, ਮੈਜੋਰਿਟੀ ਹਾਂ ਅਸੀਂ, ਫਿਫਟੀ ਪਰਸੈਂਟ ਤੋਂ ਜ਼ਿਆਦਾ ਆਬਾਦੀ ਹੈ ਪਾਕਿਸਤਾਨ ਦੀ ਜਿਹੜੀ, ਉਹ ਪੰਜਾਬੀ ਹੈ। ਕੀ ਕੀਤਾ ਅਸੀਂ ਆਪਣੀ ਜ਼ੁਬਾਨ ਨਾਲ? ਸਾਡੇ ਨਾਲੋਂ ਤਾਂ ਸਿੰਧ ਚੰਗਾ, ਕਮ ਸੇ ਕਮ ਉਹਨਾਂ ਨੇ ਆਪਣੀ ਜ਼ੁਬਾਨ ਜਿਹੜੀ ਆ ਉਹ ਮੈਟ੍ਰਿਕ ਤੱਕ ਪੜ੍ਹਾਉਂਦੇ ਤੇ ਹਨ। ਮੈਂ ਪਿਛਲੀ ਵੀਡੀਓ 'ਚ ਇਹ ਚੀਜ਼ ਦਾ ਤਜ਼ਕਰਾ ਕੀਤਾ ਸੀਗਾ ਕਿ ਉਹਨਾਂ ਦਾ ਅਗਰ ਸੌ ਬੱਚਾ ਮੈਟ੍ਰਿਕ ਕਰਦਾ, ਉਹ 'ਚੋਂ ਪਚਾਨਵੇਂ ਨੂੰ ਸਿੰਧੀ ਲਿਖਣੀ ਵੀ ਆਉਂਦੀ ਹੈ ਅਤੇ ਪੜ੍ਹਨੀ ਵੀ ਆਉਂਦੀ ਹੈ। ਸਾਡੇ ਅਗਰ ਸੌ ਬੱਚਾ ਮੈਟ੍ਰਿਕ ਕਰਦਾ, ਉਹ 'ਚੋਂ ਪਚਾਨਵੇਂ ਜਾਂ ਛਿਆਨਵੇਂ ਜਿਹੜੇ ਹੁੰਦੇ, ਉਹਨਾਂ ਨੂੰ ਨਾ ਲਿਖਣੀ ਆਉਂਦੀ ਅਤੇ ਨਾ ਲਿਖੀ ਹੋਈ ਪੜ੍ਹਨੀ ਆਉਂਦੀ। ਉਰਦੂ ਇੰਗਲਿਸ਼ ਰਵਾਨੀ ਨਾਲ ਪੜ੍ਹ ਲੈਣਗੇ, ਉਹਨਾਂ ਕੋਲ ਇੱਕ ਪੈਰਾਗ੍ਰਾਫ ਜਾਂ ਇੱਕ ਪੈਰਾ ਜਿਹੜਾ ਉਹਨਾਂ ਉਹ ਪੜ੍ਹਨ, ਇੱਕ ਬੰਦ ਉਹ ਪੰਜਾਬੀ ਦਾ ਪੜ੍ਹ ਕੇ ਦਿਖਾਉਣ, ਉਹਨਾਂ ਕੋਲ ਪੜ੍ਹਿਆ ਨਹੀਂ ਜਾਣਾ। ਅਗਰ ਪੜ੍ਹਨਗੇ ਤਾਂ ਅੜ ਅੜ ਕੇ ਪੜ੍ਹਨਗੇ। ਅਤੇ ਇਹ ਖਿਦਮਤ ਕੀਤੀ ਅਸੀਂ ਪੰਜਾਬੀ ਦੀ? ਚੱਲੇ ਹਾਂ ਅਸੀਂ ਨਾਲ ਦੇ ਪੰਜਾਬ ਨੂੰ ਆਜ਼ਾਦ ਕਰਵਾਉਣ। ਉਹ ਸਾਡੇ ਨਾਲੋਂ ਹਜੇ ਹਜ਼ਾਰ ਦਰਜੇ ਬਿਹਤਰ। ਉਹਨਾਂ ਨੇ ਕਮ ਸੇ ਕਮ ਆਪਣੇ ਉਹ ਦੋ ਕਰੋੜ ਜਾਂ ਤਿੰਨ ਕਰੋੜ ਆ ਉਹ ਪੰਜਾਬੀ ਜਿਹੜੇ ਚੜ੍ਹਦੇ ਪੰਜਾਬ ਦੇ, ਲੇਕਿਨ ਉਹ ਮੁਨੱਜ਼ਮ ਆ, ਉਹਨਾਂ ਦੇ ਸਕੂਲਾਂ 'ਚ ਪੰਜਾਬੀ ਪੜ੍ਹਾਈ ਜਾ ਰਹੀ। ਕਿਹੜਾ ਤੁਹਾਡਾ ਭਾਈਚਾਰਾ ਵਾ ਜਿਹੜਾ ਉਹ ਅਠੱਤਰ ਸਾਲ ਬਾਅਦ ਫਿਰ ਜਾਗ ਪਿਆ ਵਾ? ਅਗਰ ਉਹ ਸਾਡੇ ਨਾਲ ਹੁੰਦੇ ਤਾਂ ਅਲੱਗਾ ਹੁੰਦੇ ਹੀ ਨਾ, ਉਹ ਤਹਿਰੀਕ 'ਚ ਸਾਡੇ ਨਾਲ ਹੁੰਦੇ। ਉਹ ਅਲੱਗਾ ਹੋ ਗਏ, ਨਹੀਂ ਸੀ ਸਾਡੇ ਨਾਲ ਰਹਿਣਾ ਚਾਹੁੰਦੇ। ਤੁਹਾਡਾ 'ਚ ਅਗਰ ਭਾਈਚਾਰੇ ਦੇ ਇੰਨੇ ਹੀ ਤੁਹਾਡੇ 'ਚ ਹੈ ਵਾ ਜਜ਼ਬਾਤ, ਤਾਂ ਉਹ ਆਪਣੇ ਜਿਹੜੇ ਇੱਥੇ ਤੁਹਾਡੇ ਨਾਰਾਜ਼ ਸੂਬੇ, ਉਹਨਾਂ ਨਾਲ ਭਾਈਚਾਰਾ ਵਧਾਓ। ਉਹਨਾਂ ਨਾਲ ਤੁਸੀਂ ਗੱਲਬਾਤ ਕਰਕੇ ਨਹੀਂ ਰਾਜ਼ੀ। ਆਪਣੇ ਜਿਹੜੇ ਮੁਸਲਮਾਨ ਭਰਾ ਵਾ ਜਾਂ ਜਿਹੜੇ ਨਾਰਾਜ਼ ਸੂਬੇ ਆ, ਬਲੋਚਿਸਤਾਨ ਆ ਇੱਦਾਂ ਜਿਹੜੇ, ਉਹਨਾਂ ਨਾਲ ਤੁਸੀਂ ਭਾਈਚਾਰਾ ਵਧਾਓ। ਉਹਨਾਂ ਨਾਲ ਬਹਿ ਕੇ, ਉਹਨਾਂ ਦੇ ਵੀ ਪੰਦਰਾਂ ਸੌ ਦੋ ਹਜ਼ਾਰ ਆ ਜਿਹੜੇ ਉਹ ਬਿਲਾ ਵਜ੍ਹਾ ਹੀ ਐਵੇਂ ਫਸਾਦ ਫੈਲਾ ਰਹੇ ਮੁਲਕ 'ਚ। ਤੁਸੀਂ ਉਹ ਪੰਦਰਾਂ ਸੌ ਦੋ ਹਜ਼ਾਰ ਨੂੰ ਜਵਾਜ਼ ਬਣਾ ਕੇ ਪੂਰੇ ਸੂਬੇ ਨਾਲ ਪੂਰੇ ਸੂਬਿਆਂ ਨਾਲ ਵਿਗਾੜ ਪਾਇਆ ਇੱਥੇ। ਭਾਵੇਂ ਉੱਧਰੋਂ ਹੀ ਵਿਗਾੜ ਆਇਆ, ਲੇਕਿਨ ਅਗਰ ਤੁਸੀਂ ਭਾਈਚਾਰਾ ਇੰਡੀਆ ਵਾਸਤੇ ਤੁਸੀਂ ਇਹ ਨਰਮ ਗੋਸ਼ਾ ਰੱਖਦੇ ਹੋ ਇੰਡੀਆ ਦੇ ਸੂਬਿਆਂ ਵਾਸਤੇ, ਤੇ ਆਪਣੇ ਸੂਬਿਆਂ ਵਾਸਤੇ ਕਿਉਂ ਨਹੀਂ ਰੱਖਦੇ? ਸਾਡੇ ਭਾਈਚਾਰੇ ਦਾ ਫਾਇਦਾ ਉਦੋਂ ਹੀ ਹੈ ਜਦੋਂ ਅਸੀਂ ਆਪਣੇ ਸੂਬਿਆਂ ਨਾਲ ਭਾਈਚਾਰਾ ਪਾਵਾਂਗੇ, ਉਦੋਂ ਸਾਡਾ ਮੁਲਕ ਮਜ਼ਬੂਤ ਹੋਣਾ ਵਾ। ਇੰਡੀਆ ਦੇ ਕਿਸੇ ਸੂਬੇ ਨਾਲ ਤੁਸੀਂ ਭਾਈਚਾਰਾ ਪਾ ਕੇ ਆਪਣੇ ਮੁਲਕ ਨੂੰ, ਪਾਕਿਸਤਾਨ ਨੂੰ ਮਜ਼ਬੂਤ ਨਹੀਂ ਕਰ ਸਕਦੇ। ਇਸ ਚੀਜ਼ ਨੂੰ ਸਮਝੋ ਖੁਦਾਰਾ। ਉਹਨਾਂ ਦੀਆਂ ਤਹਿਰੀਕਾਂ ਉਹਨਾਂ ਨੂੰ ਚਲਾਉਣ ਦਿਓ, ਸਾਡਾ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਜਿੱਦਾਂ ਬਲੋਚਿਸਤਾਨ 'ਚ ਪੰਦਰਾਂ ਸੌ ਜਾਂ ਦੋ ਹਜ਼ਾਰ ਜਿਹੜੇ ਆ ਨਾ ਐਕਟਿਵਿਸਟ, ਜਿਹਨਾਂ ਨੂੰ ਰਾਅ ਫੰਡਿੰਗ ਕਰ ਰਹੀ ਹੈ, ਉਹ ਹੀ ਆਜ਼ਾਦੀ ਚਾਹੁੰਦੇ ਆ ਜਾਂ ਤਹਿਰੀਕ ਚਲਾ ਰਹੇ। ਬਾਕੀ ਸਾਰੀ ਜਿਹੜੀ ਬਲੋਚਿਸਤਾਨ ਦੀ ਆਵਾਮ ਆ, ਸਾਡੇ ਨਾਲ ਆ। ਉਹ ਬਸ ਸਾਨੂੰ ਉਹ ਪੰਦਰਾਂ ਸੌ ਦੋ ਹਜ਼ਾਰ ਹੀ ਨਜ਼ਰ ਆਉਂਦਾ, ਬਾਕੀ ਨਜ਼ਰ ਹੀ ਨਹੀਂ ਆ ਰਿਹਾ। ਅਸੀਂ ਉਹ ਪੰਦਰਾਂ ਸੌ ਦੋ ਹਜ਼ਾਰ ਦਾ ਕਰਕੇ ਪੂਰੇ ਉਹਨਾਂ ਨੂੰ ਬੁਰਾ ਸਮਝਣ ਲੱਗ ਪੈਂਦੇ। ਇੱਦਾਂ ਹੀ ਜਿਹੜੀ Khalistan ਦੀ ਤਹਿਰੀਕ ਆ ਨਾ, ਉਹ 'ਚ ਵੀ ਇੱਦਾਂ ਮੋਹਰੀ ਉਹਨਾਂ ਦੇ ਕੋਈ ਚਾਰ ਹਜ਼ਾਰ, ਪੰਜ ਹਜ਼ਾਰ ਜਾਂ ਦਸ ਹਜ਼ਾਰ ਹੋਣੇ ਆ। ਉਹਨਾਂ 'ਚੋਂ ਵੀ ਅਕਸਰੀਅਤ ਬਾਹਰਲੇ ਮੁਲਕਾਂ 'ਚ ਸੈਟਲ ਹੋ ਕੇ ਬੈਠੀ ਹੈ ਅਸਾਈਲਮ ਲੈ ਕੇ।
ਤੇ ਬਾਕੀ ਉਹਨਾਂ ਦੀ ਮੈਜੋਰਿਟੀ ਜਿਹੜੀ, ਉਹ ਤੇ ਚਾਹੁੰਦੀ ਨਹੀਂ ਇਹ ਅਲੱਗਾ ਹੋਣਾ, ਉਹ ਤੇ ਇੰਡੀਅਨ ਹੋਣ ਤੇ ਪ੍ਰਾਊਡ ਫੀਲ ਕਰਦੇ ਆ। ਮੈਂ ਜਿਹੜਾ ਦਸ ਮਈ ਦੇ ਇਰਦ ਗਿਰਦ ਜਿਹੜੀਆਂ ਵੀਡੀਓ ਪਾਈਆਂ ਸੀ ਜੰਗ ਤਨਾਜ਼ਰ 'ਚ, ਉਹ 'ਚ ਬਹੁਤੇ ਸਿੱਖਾਂ ਨੇ ਤੇ ਥੱਲੇ ਆ ਕੇ ਇਹੀ ਕਮੈਂਟ ਕੀਤੇ ਸੀ ਕਿ ਅਸੀਂ ਤੇ ਇੰਡੀਆ ਨਾਲ ਖੁਸ਼ ਹਾਂ, ਤੁਹਾਨੂੰ ਕਿਹਨੇ ਕਿਹਾ ਕਿ ਅਸੀਂ ਅਲੱਗਾ ਹੋਣਾ ਚਾਹੁੰਦੇ? ਬਾਕੀ ਜਿਹੜੇ ਉਹ ਗਾਲਮ ਗਲੋਚ ਜੋ ਵੀ ਕਰਦੇ, ਫਿਰ ਸਾਡੇ ਇਨਫਲੂਐਂਸਰਸ ਨਾਲ ਜੋ ਕੁਛ ਉਹਨਾਂ ਨੇ ਕੀਤਾ ਉਹ ਤੁਹਾਨੂੰ ਪਤਾ ਨਹੀਂ। ਸਾਡੇ ਜਿਹੜੇ ਅਦਾਕਾਰ ਸੀ, ਉਹਨਾਂ ਨਾਲ ਰਲ ਕੇ ਫਿਲਮਾਂ ਵਗੈਰਾ ਬਣਾਈਆਂ, ਉਹਨਾਂ ਨਾਲ ਜੋ ਕੁਛ ਬਿਆਨਬਾਜ਼ੀ, ਉਹਨਾਂ ਨਾਲ ਜਿ- ਜਿੰਨੀ ਉਹਨਾਂ ਨੇ ਇਨਸਲਟ ਕੀਤੀ ਹੈ ਚ- ਚੜ੍ਹਦੇ ਪੰਜਾਬ ਵਾਲਿਆਂ ਨੇ, ਉਹ ਤੁਹਾਨੂੰ ਭੁੱਲ ਗਈ। ਤੁਸੀਂ ਫਿਰ ਉਹਨਾਂ ਨਾਲ ਪਿਆਰ ਦੀਆਂ ਪੀਂਘਾਂ ਪਾਉਣ ਡਏ ਹੋ।